ਯਾਨੀ ਮਹਰਸ਼ੀ ਭਗਵਾਨ ਵਾਲਮੀਕ ਸਰਬ ਸਾਂਝਾ ਕੇਂਦਰ ਟਰਸਟ ਦੇ ਮੁੱਖ ਸੰਚਾਲਕ ਸ਼ਰਨਜੀਤ ਸਿੰਘ ਬਰਾੜ ਇਹ ਸੰਸਥਾ ਦੇ ਪ੍ਰਮੁੱਖ ਅਹੁਦੇਦਾਰ ਹੈ ਜੀ। ਇਹਦੀ ਪਤਨੀ ਨਾਲ ਜੋ ਕੁਛ ਜਾਤੀ ਲੋਕਾਂ ਵੱਲੋਂ ਕੀਤੀ ਗਈ ਹੈ, ਚਿੱਟੇ ਦਿਨ ਗੁੰਡਾਗਰਦੀ ਹੋਈ ਆ ਪਿੰਡ ਤਲਵੰਡੀ ਫੁੰਮਣ 'ਚ, ਅਸੀਂ ਉਹ ਘਟਨਾ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਇਸ ਸੰਬੰਧਿਤ ਅਸੀਂ ਸੰਬੰਧਿਤ ਚੌਂਕੀ ਜੰਤੀਪੁਰ ਨੂੰ ਦਰਖਾਸਤ ਕਰ ਦਿੱਤੀ ਦੋਸ਼ੀਆਂ ਦੇ ਵਿਰੁੱਧ। ਦੋਸ਼ੀਆਂ ਵਿਰੁੱਧ ਦਰਖਾਸਤ ਕਰਕੇ ਅਸੀਂ ਮਜੀਠੇ ਇਹਨਾਂ ਦੀ ਪਤਨੀ ਭੈਣ ਜੀ ਨੂੰ ਐਡਮਿਟ ਕਰਵਾਇਆ ਗਿਆ ਕਿਉਂਕਿ ਗੰਭੀਰ ਸੱਟਾਂ ਲੱਗੀਆਂ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੇ, ਜਿਨ੍ਹਾਂ ਲੋਕਾਂ ਨੇ ਇਹ ਭੈਣ ਨਾਲ ਮਾੜਾ ਸੱਟਾਂ, ਗਾਲੀ ਗਲੋਚ, ਵੇਖੋ ਵੀਡੀਓ ਵਾਇਰਲ ਆ, ਵੀਡੀਓ ਬਣੀ ਪਈ ਆ, ਕਿਉਂਕਿ ਪੁਲਿਸ ਨੂੰ ਵੀ ਅਸੀਂ ਵੀਡੀਓ ਦਿੱਤੀ ਆ, ਚਿੱਟੇ ਦਿਨ ਜ਼ਿਆਦਤੀ ਕੀਤੀ ਗਈ ਆ, ਕੱਲੀ ਘਰ ਸੀ, ਬੱਚੇ ਘਰ ਸੀ। ਅਸੀਂ ਪ੍ਰਸ਼ਾਸਨ ਤੋਂ, ਖਾਸ ਕਰਕੇ ਪੰਜਾਬ ਪੁਲਿਸ ਤੋਂ, ਪੂਰਾ ਸਮਾਜ, ਸਮਾਜਿਕ ਸੰਗਠਨ, ਜਥੇਬੰਦੀਆਂ ਵਾ, ਏਕਤਾ ਰੂਪ 'ਚ ਅਸੀਂ ਜੋ ਭੈਣ ਜੀ ਨਾਲ ਆਜ਼ਾਦੀ ਧੱਕੇਸ਼ਾਹੀ ਹੋਈ ਆ, ਉਹਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਇਹ ਜੋ ਬਣਦਾ ਇਨਸਾਫ ਦਿੱਤਾ ਜਾਵੇ ਔਰ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਅਦਰਵਾਇਜ਼ ਕੋਈ ਸਿਆਸੀ ਪ੍ਰਸ਼ਾਸਨ ਵੱਲੋਂ ਸਿਆਸੀ ਦਬਦਬਾ ਨਾਲ ਇਸ ਦੋਸ਼ੀਆਂ ਵਿਰੁੱਧ ਕੋਈ ਢਿੱਲੀ ਕਾਰਵਾਈ ਕੀਤੀ ਤਾਂ ਇਸ ਦੇ ਗੰਭੀਰ ਸਿੱਟੇ ਨਿਕਲਣਗੇ। ਸੰਘਰਸ਼ ਦੀ ਰੂਪਰੇਖਾ ਤਿੱਖੀ ਹੋਵੇਗੀ, ਕਿਉਂਕਿ ਅਸੀਂ ਇਨਸਾਫ ਲਈ ਬੇਨਤੀ ਕਰ ਰਹੇ ਹਾਂ। ਇਸ ਕਰਕੇ ਅਸੀਂ ਉਹਦਾ ਜਿਹੜਾ ਸਿੱਟਾ ਨਿਕਲਣਾ ਵਾ, ਉਹਦਾ ਖੁਦ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਅਸੀਂ ਸੜਕਾਂ ਤੇ ਉਤਰ ਕੇ ਹਾਂ ਦਾ ਨਾਰਾ ਮਾਰਾਂਗੇ। ਚਿੱਟੇ ਦਿਨ ਜੋ ਇਸ ਦੀ ਪਤਨੀ ਭੈਣ ਜੀ ਨਾਲ ਜ਼ਿਆਦਤੀ ਹੋਈ ਆ, ਦੁਬਾਰਾ ਫੇਰ ਉਸ ਦੀ ਇਸ ਦੇ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਉਸ ਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਉਹਦੇ ਜੋ ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਇਹੀ ਸਾਡੀ ਮੰਗ ਹੈ ਜੀ ਖਾਸ ਕਰਕੇ।
Thank you. ਹਾਂਜੀ ਮੈਂਬਰ ਸਾਹਿਬ, ਆ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਡਈ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਏ ਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ, ਕੀ ਕਾਰਨ ਆ ਇਹ?
ਇਹ ਵੀਰ ਜੀ, ਇਹੋ ਕਾਰਨ ਆ ਵੀ ਇਹ ਜਨਾਨੀ ਜਿਹੜੀ ਆ, ਇਹ ਕੱਚ ਕੁੱਚ ਸਾਡੇ ਜੋ ਵੀ ਟੁੱਟੀ ਪਲੇਟਾਂ ਆ ਜਾਂ ਘਰਾਂ 'ਚ ਲਾਈ ਦੀਆਂ ਇਹ ਤੇ ਕੱਚ ਕੁੱਚ ਬਲਬ ਬੁਲਬ ਸਾਰੇ ਸਾਡੀ ਪੈਲੀ ਸੁੱਟਦੇ ਆ। ਤੇ ਅਸੀਂ ਕੱਲ ਕੱਦੂ ਕਰਨਾ ਜਦੋਂ ਗਏ ਆ ਤੇ ਪੈਰ 'ਚ ਵੱਜ ਗਿਆ ਬਲਬ ਤੇ ਲਹੂ ਲੁਹਾਨ ਹੋ ਗਿਆ ਪੈਰ। ਤੇ ਅੱਜ ਵੀ ਪਾਣੀ ਵੇਖਣ ਗਏ, ਕੱਦੂ ਕਰਨ ਲੱਗੇ ਆ ਤੇ ਇਹ ਗਾਲ ਮੰਦਾ ਕਰਨ ਡੈ ਪਈ ਆ ਵੀ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਰ ਪਾਟਣ ਭਾਵੇਂ ਹੱਥ ਪਾਟਣ, ਮੈਂ ਤੇ ਕੂੜਾ ਕੰਧ ਇੱਦਾਂ ਹੀ ਸੁੱਟਣਾ। ਤੇ ਮੈਂ ਚੁੱਪ ਘਰ ਆ ਗਿਆ। ਅਸੀਂ ਪਿੰਡ ਦੀ ਪੰਚਾਇਤ ਨੂੰ ਕੱਲ੍ਹ ਦੀ ਇਤਲਾਹ ਦਿੱਤੀ ਸੀ ਤੇ ਅੱਜ ਵੀ ਸਵੇਰੇ ਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚੱਲ ਅਸੀਂ ਜਾ ਕੇ ਕਹਿ ਉਹਨੇ, ਤੁਸੀਂ ਨਾ ਜਾ, ਤੇ ਅਸੀਂ ਕਿਹਾ ਉਹਨੇ ਵੀ ਨਾ ਸੁੱਟ। ਤੇ ਘਰ ਦੇ ਗਏ ਆ ਤੇ ਘਰਦਿਆਂ ਨੂੰ ਗੰਦ ਮਾਲ ਬੋਲਣ ਡੈ ਪਈ ਆ ਤੇ ਇਹਨਾਂ ਦੇ ਹੱਥੀਂ ਪੈ ਗਈ, ਇਹਨਾਂ ਦੇ ਵਾਲ ਫੜ ਲਏ, ਇਹਨਾਂ ਵੀ ਫੜ ਲਏ। ਤੇ ਜਦੋਂ ਇਹ ਘੁਲ ਪਈਆਂ ਆ ਤੇ ਕੁਛ ਉਹਦੇ ਚਾਚਾ ਸਹੁਰਾ ਤੇ ਚਾਚੀ ਸੱਸ ਆ, ਉਹ ਛਡਾਉਣ ਡਈ ਆ ਤੇ ਇੱਧਰੋਂ ਮੈਂ ਮੁੜ ਕੇ ਭੱਜਾ ਗਿਆ, ਮੈਂ ਜਾ ਕੇ ਛਡਾਇਆ, ਨਹੀਂ ਛੱਡਦੀਆਂ ਨਾ, ਇੱਕ ਦੂਜੇ ਦੇ ਵਾਲ ਘੁੱਟ ਕੇ ਫੜੇ ਸੀ। ਦੋ ਮੈਂ ਆਪਣੀ ਘਰ ਦੀ ਤੇ ਦਵੱਥੜਾਂ ਮਾਰੀਆਂ ਤੇ ਦੋ ਦੇ ਮਾਰੀਆਂ ਵੀ ਤੁਸੀਂ ਛੱਡੋ ਕੁੜੀ ਆ। ਮੈਂ ਤੇ ਆਪਣੀ ਘਰ ਦੀ ਨੂੰ ਕਿਹਾ ਵੀ ਤੁਸੀਂ ਆਏ ਕੋਲ ਆਮਾ ਦਿਨ ਜਦੋਂ ਅਸੀਂ ਪਿੰਡ ਦੀ ਪੰਚਾਇਤ ਨੂੰ ਕਿਹਾ ਤੇ ਪਿੰਡ ਦੀ ਪੰਚਾਇਤ ਪੁੱਛੇ।
ਇਹ ਘਟਨਾ ਇਹ ਤੇ ਮੇਰਾ ਘਰ ਨੂੰ ਰਾਹ ਜਾਂਦਾ ਵਾ ਮਤਲਬ, ਅਤੇ ਇਹ ਗੁਆਂਢੀ ਸਾਡੇ ਉਹਨਾਂ ਦੇ ਕਿੱਲੇ ਗੱਡੇ ਰਾਹ 'ਚ ਡੰਗਰ ਬੰਨ੍ਹ ਛੱਡਦੇ ਆ। ਅਤੇ ਉਹ ਮਤਲਬ ਇਹਨਾਂ ਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਅਤੇ ਮਤਲਬ ਡੰਗਰ ਅਤੇ ਰੇਹੜੀਆਂ ਨਾ ਖਿਲਾਰਿਆ ਕਰੋ ਮਤਲਬ ਅਤੇ ਇੱਥੇ ਅਤੇ ਮੇਰੀ ਨਾਲ ਦੀ ਨੂੰ ਪ੍ਰੈਗਨੈਂਟੀ ਹੈ ਅਤੇ ਪ੍ਰੈਗਨੈਂਸੀ ਹੈ ਅਤੇ ਮੈਂ ਜਾਣਾ ਹੁੰਦਾ ਵਾ ਗੱਡੀ ਗੁੱਡੀ ਲੈ ਕੇ, ਅਤੇ ਇਸ ਕਰਕੇ ਇਹਨਾਂ ਨੂੰ ਕਿਹਾ ਅਤੇ ਇਹ ਗੱਲ ਨੂੰ ਕਰਕੇ ਨਾ ਅੱਜ ਮੇਰੀ ਨਾਲ ਦੀ ਦੇ ਗਲ ਪੈ ਗਏ ਆ। ਜਗੀਰ ਸਿੰਘ, ਘਰ ਦੀ ਦੇ ਨਾਲ ਬਲਜੀਤ ਕੌਰ ਅਤੇ ਮੁੰਡਾ ਉਹਨਾਂ ਦਾ ਲਵਪ੍ਰੀਤ ਅਤੇ ਕੁੜੀ ਉਹਦੀ ਹਰਪ੍ਰੀਤ ਕੌਰ।
ਜੀ।
ਹਾਂਜੀ, ਪੁਲਿਸ ਸ਼ਿਕਾਇਤ ਕੀਤੀ ਹੈ ਚੌਂਕੀ ਜੀ, ਜੈਂਤੀਪੁਰ ਚੌਂਕੀ।
ਹੈਲੋ।
ਉਹਨਾਂ ਨੂੰ ਕਾਰਵਾਈ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੰਗ ਕਰਦੇ ਹਾਂ ਜੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਹਾਂਜੀ ਸਰ, ਇੱਕ ਤਲਵੰਡੀ ਖੁੰਮਣ ਤੋਂ ਕਿਰਨਦੀਪ ਕੌਰ ਵਾਈਫ ਆਫ ਬਲਵੰਤ ਸਿੰਘ ਵੱਲੋਂ ਦਰਖਾਸਤ ਆਈ ਹੈ ਜੀ ਕੁੱਟਮਾਰ ਸੰਬੰਧੀ, ਕੀ ਕਾਰਵਾਈ ਕੀਤੀ ਗਈ ਜੀ?
ਉਹਨਾਂ ਦੇ ਬਿਆਨਾਂ ਤੇ ਕੱਲ੍ਹ ਆਪਾਂ ਪਰਚਾ ਰਾਤ ਹੀ ਦਿੱਤਾ ਸੀਗਾ, ਮੁਕੱਦਮਾ ਨੰਬਰ 61 ਮਿਤੀ 15/7/24, ਅੰਡਰ ਸੈਕਸ਼ਨ ਹੈਗੀ 115, 74, 76, 305 BNS ਦੇ ਅਧੀਨ ਪਰਚਾ ਦਰਜ ਕਰਤਾ ਵਾ। ਇਹਦੇ ਵਿੱਚ ਜੋਗਿੰਦਰ ਸਿੰਘ ਤੇ ਉਹਦੀ ਵਾਈਫ ਬਲਜੀਤ ਕੌਰ ਦੀ ਜਿਹੜੀ ਹੈ ਉਹ ਅੱਜ ਅਰੈਸਟ ਪਾਤੀ ਹੈ। ਉਹਨਾਂ ਨੂੰ ਅੱਜ ਪੇਸ਼ ਅਦਾਲਤ ਕਰਵਾਇਆ ਗਿਆ ਵਾ। ਬਾਕੀ ਉਹਦਾ ਮੈਡੀਕਲ ਜਿਹੜੀ ਹੈਗੀ ਹੈ ਕਿਰਨਦੀਪ ਕੌਰ, ਮੈਡੀਕਲ ਆਉਣ 'ਤੇ ਜੋ ਵੀ ਮੈਡੀਕਲ 'ਚ ਆਏਗਾ ਉਹਦੇ ਅਧੀਨ ਕਾਰਵਾਈ ਕੀਤੀ ਜਾਊਗੀ।
ਇਹ ਸਰ ਜਿਹੜਾ ਝਗੜੇ ਦਾ ਕਾਰਨ ਕੀ ਰਿਹਾ ਜੀ? ਮੁੱਢਲੀ ਜਾਂਚ ਦੇ ਵਿੱਚ ਕੀ ਕਾਰਨ ਆਏ ਨੇ?
ਝਗੜੇ ਦਾ ਕਾਰਨ ਇਹਨਾਂ ਦਾ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਮਦਈ ਧਿਰ ਕਹਿੰਦੀ ਹੈ ਕਿ ਇਹਨਾਂ ਨੇ ਰਸਤੇ ਵਿੱਚ ਜਿਹੜੇ ਆਪਣੇ ਪਸ਼ੂ ਬੰਨ੍ਹਦੇ ਆ, ਰਸਤਾ ਬਲੌਕ ਕੀਤਾ ਵਾ, ਇਹਨਾਂ ਨੂੰ ਕਈ ਵਾਰੀ ਕਿਹਾ ਵਾ ਪਰ ਇਹ ਆਪਣੇ ਉੱਥੋਂ ਪਸ਼ੂ ਨਹੀਂ ਖੋਲ੍ਹਦੇ। ਅਤੇ ਦੂਸਰੀ ਧਿਰ ਜਿਹੜੀ ਉਹ ਕਹਿੰਦੀ ਕਿ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਕੱਚ ਵਗੈਰਾ ਅਤੇ ਕੂੜਾ ਕਰਕਟ ਸੁੱਟ ਦਿੰਦੇ ਆ, ਜਿਹਦੇ ਕਰਕੇ ਅਸੀਂ ਆਪਣੀ ਪੈਲੀ 'ਚ ਜਾਂਦੇ ਹਾਂ ਅਤੇ ਸਾਡੇ ਕੱਚ ਵੱਜਦਾ ਵਾ। ਇਹਨਾਂ ਦੀ ਆਪਸ ਵਿੱਚ ਇਸੇ ਗੱਲ ਤੋਂ ਰੰਜਿਸ਼ ਚੱਲਦੀ ਸੀ ਕਾਫੀ ਸਮੇਂ ਤੋਂ, ਅਤੇ ਹੁਣ ਇਹਨਾਂ ਦੀ ਜਿਹੜੀ ਕੱਲ੍ਹ ਲੜਾਈ ਹੋ ਗਈ ਸੀ, ਜਿਹਦੇ ਕਰਕੇ ਆਪਾਂ ਕਿਰਨਦੀਪ ਵਾਈਫ ਆਫ ਬਲਵੰਤ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ।
ਠੀਕ ਹੈ ਸਰ, thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.